ਪਿਛਲੇ ਭਾਗ ਵਿੱਚ ਤੁਸੀਂ ਸੁਣਿਆ ਕਿ ਕਿਸ ਤਰ੍ਹਾਂ ਡੌਂਕਰਾਂ ਨੇ ਸਪੇਨ ਜਾਣ ਵਾਲੇ ਪੰਜਾਬੀ ਨੌਜਵਾਨਾਂ ਨੂੰ ਮਿੱਠੀਆਂ ਤੇ ਪੋਲੀਆਂ-ਪੋਲੀਆਂ ਗੱਲਾਂ ਮਾਰ ਕੇ ਮੋਰਾਕੋ ਬਾਰਡਰ 'ਤੇ ਦੁਬਾਰਾ ਜਾਣ ਲਈ ਮਨਾ ਲਿਆ। ਹੁਣ ਇਹਨਾਂ ਦੀ ਹੱਡਬੀਤੀ ਅਗਲੇ ਭਾਗ ਵਿੱਚ ਇਸ ਤਰ੍ਹਾਂ ਸ਼ੁਰੂ ਹੁੰਦੀ ਹੈ, ਜੋ ਕਿ ਭਾਈ ਚਰਨਜੀਤ ਸਿੰਘ ਸੁੱਜੋ ਬਿਆਨ ਕਰ ਰਹੇ ਹਨ। ਹੁਣ ਸਾਨੂੰ ਮਾਲੀ ਦੇਸ਼ ਵਾਲੇ ਏਜੰਟ ਅਜੇ ਅਤੇ ਰਾਜੇਸ਼ ਨੇ ਇੱਕ ਵਾਰ ਫਿਰ ਪੂਰਾ ਯਕੀਨ ਬਣਾ ਦਿੱਤਾ ਕਿ ਤੁਸੀਂ ਹੁਣ ਬਾਰਡਰ ਪਾਰ ਜ਼ਰੂਰ ਕਰੋਗੇ। ਉਹਨਾਂ ਦੀ ਦਲੀਲ ਸੀ ਕਿ ਮੋਰਾਕੋ ਬਾਰਡਰ 'ਤੇ ਮਿਲਟਰੀ ਵਾਲੇ ਮੁਸਲਮਾਨ ਹਨ ਤੇ ਉਹਨਾਂ ਨੇ ਰੋਜ਼ੇ ਰੱਖੇ ਹਨ। ਉਹ ਯਕੀਨ ਨਾਲ ਕਹਿੰਦੇ ਸਨ ਕਿ ਅਸੀਂ ਰਾਤ ਨੂੰ ਤੁਹਾਨੂੰ ਬਾਰਡਰ ਪਾਰ ਕਰਵਾ ਦੇਣਾ ਹੈ, ਕਿਉਂਕਿ ਇਹਨਾਂ ਦਿਨਾਂ ਵਿੱਚ ਸਖਤਾਈ ਘੱਟ ਹੁੰਦੀ ਹੈ। ਸਾਡਾ ਬਾਰਡਰ ਪਾਰ ਕਰਨ ਦਾ ਸੰਘਰਸ਼ ਫਿਰ ਸ਼ੁਰੂ ਹੋ ਗਿਆ। ਅਸੀਂ ਕੁੱਲ ਗਿਆਰਾਂ ਵਾਰ ਮੋਰਾਕੋ ਦੇ ਬਾਰਡਰ 'ਤੇ ਗਏ। ਗਿਆਰ੍ਹਵੀਂ ਵਾਰ ਡੌਂਕਰ ਸਾਨੂੰ ਰਾਤ ਨੂੰ ਦੋ ਗੱਡੀਆਂ ਵਿੱਚ ਲੈ ਕੇ ਬਾਰਡਰ ਵੱਲ ਚੱਲ ਪਏ। ਜਿਸ ਗੱਡੀ 'ਚ ਮੈਂ ਸੀ, ਉਸ ਗੱਡੀ ਵਿੱਚ ਵੀਹ ਮੁੰਡੇ ਤੇ ਦੂਸਰੀ ਵਿੱਚ ਸਤਾਰਾਂ ਮੁੰਡੇ ਬੈਠੇ ਸਨ। ਅਸੀਂ ਵੀਹ ਮੁੰਡੇ ਬਾਰਡਰ ਤੋਂ ਅਜੇ ਵੀਹ ਪੰਜੀ ਕਿਲੋਮੀਟਰ ਦੂਰ ਸੀ ਜਦੋਂ ਸਾਡੀ ਗੱਡੀ ਰੇਤ ਵਿੱਚ ਫਸ ਗਈ। ਦੂਸਰੀ ਗੱਡੀ ਅੱਗੇ ਲੰਘ ਗਈ ਤੇ ਅਖੀਰ ਸਾਨੂੰ ਦਿਸਣੋਂ ਵੀ ਬੰਦ ਹੋ ਗਈ। ਅਸੀਂ ਦੋ ਘੰਟੇ ਫਸੀ ਹੋਈ ਆਪਣੀ ਗੱਡੀ ਨੂੰ ਕੱਢਦੇ ਰਹੇ, ਪਰ ਗੱਡੀ ਨਹੀਂ ਨਿਕਲੀ। ਰਾਤ ਦੇ ਬਾਰਾਂ ਵੱਜ ਗਏ। ਸਾਨੂੰ ਡੌਂਕਰ ਕਹਿੰਦੇ, ਤੁਸੀਂ ਸੌਣਾ ਨਹੀਂ, ਬੇਲਚਿਆਂ ਨਾਲ ਗੱਡੀ ਦੇ ਟਾਇਰਾਂ ਥੱਲੋਂ ਰੇਤਾ ਕੱਢੋ। ਸਾਨੂੰ ਰੇਤੇ ਵਿੱਚੋਂ ਗੱਡੀ ਕੱਢਦਿਆਂ ਨੂੰ ਤੜਕੇ ਦੇ ਪੰਜ ਵੱਜ ਗਏ। ਅਖੀਰ ਮਸਾਂ ਹੀ ਗੱਡੀ ਨਿਕਲੀ, ਪਰ ਹੁਣ ਤੱਕ ਸਾਡੀਆਂ ਸਾਰਿਆਂ ਦੀ ਹੀ ਬੱਸ ਹੋ ਗਈ ਸੀ। ਨੀਂਦ ਵੀ ਬਹੁਤ ਆ ਰਹੀ ਸੀ। ਅਸੀਂ ਘਬਰਾਏ ਵੀ ਬਹੁਤ ਹੋਏ ਸੀ ਕਿ ਸਾਡੇ ਬਾਕੀ ਵੀਰ ਕਿੱਥੇ ਗਏ, ਪਰ ਡੌਂਕਰਾਂ ਨੂੰ ਕੋਈ ਫਿਕਰ ਨਹੀਂ ਸੀ ਜਾਪਦਾ। ਉਹ ਸਾਨੂੰ ਕਹਿੰਦੇ, ਸਾਹਮਣੇ ਦੋ ਤਿੰਨ ਕਿਲੋਮੀਟਰ 'ਤੇ ਪਹਾੜ ਹੈ, ਤੁਸੀਂ ਉੱਥੇ ਜਾ ਕੇ ਬੈਠ ਜਾਓ, ਅਸੀਂ ਦੂਜੀ ਗੱਡੀ ਨੂੰ ਵੇਖ ਕੇ ਆਉਂਦੇ ਹਾਂ। ਸਾਨੂੰ ਤਸੱਲੀ ਹੋ ਗਈ ਕਿ ਅਸੀਂ ਪਹਾੜ 'ਤੇ ਜਾ ਕੇ ਬੈਠ ਕੇ ਉਡੀਕ ਕਰਨ ਲੱਗੇ। ਅਗਲੇ ਦਿਨ ਸਾਡੇ ਵਾਲੀ ਗੱਡੀ ਹੀ ਸਵੇਰੇ ਉਹਨਾਂ ਸਤਾਰਾਂ ਬੰਦਿਆਂ ਨੂੰ ਲੈ ਕੇ ਸਵੇਰੇ ਦਸ ਵਜੇ ਸਾਡੇ ਕੋਲ ਪਹੁੰਚ ਗਈ। ਅਸੀਂ ਸਾਰੇ ਖੁਸ਼ ਹੋ ਗਏ। ਉਹਨਾਂ ਨੂੰ ਮਿਲਣ ਪਿੱਛੋਂ ਬੈਠ ਜਾਣ 'ਤੇ ਅਸੀਂ ਪੁੱਛਿਆ, ਤੁਸੀਂ ਕਿੱਥੇ ਬੈਠੇ ਰਹੇ? ਉਹਨਾਂ ਦੱਸਿਆ, ਕੱਲ੍ਹ ਸ਼ਾਮ ਨੂੰ ਪੰਜ ਵਜੇ ਸਾਡੀ ਗੱਡੀ ਪੈਂਚਰ ਹੋ ਗਈ। ਜਦੋਂ ਅਸੀਂ ਪੈਂਚਰ ਲਾਉਣ ਲੱਗੇ, ਇੱਕ ਹੈਲੀਕਾਪਟਰ ਘੁੰਮ ਰਿਹਾ ਸੀ। ਸਾਡੇ ਡੌਂਕਰ ਕਹਿੰਦੇ, ਤੁਸੀਂ ਸਾਰੇ ਲੰਮੇ ਪੈ ਜਾਓ। ਅਸੀਂ ਦੋ ਘੰਟੇ ਢਿੱਡ ਭਾਰ ਲੰਮੇ ਪਏ ਰਹੇ। ਡੌਂਕਰਾਂ ਨੇ ਗਰਮੀ ਹੋਣ ਦੇ ਬਾਵਜੂਦ ਸਾਨੂੰ ਕੰਬਲਾਂ ਨਾਲ ਲੁਕੋ ਦਿੱਤਾ। ਸਾਡੇ ਵਾਲੇ ਡੌਂਕਰ ਆਪ ਗੱਡੀ ਲੈ ਕੇ ਭੱਜ ਗਏ। ਅਸੀਂ ਸਾਰੀ ਰਾਤ ਉਹਨਾਂ ਨੂੰ ਉਡੀਕਦੇ ਰਹੇ ਤੇ ਹੁਣ ਸਾਨੂੰ ਇਹ ਤੁਹਾਡੀ ਗੱਡੀ ਵਾਲੇ ਡੌਂਕਰ ਜਾ ਕੇ ਮਿਲੇ ਤੇ ਇੱਥੇ ਲੈ ਕੇ ਆਏ ਆ। ਅਸੀਂ ਫਿਰ ਆਪਣੀ ਬੇਬਸੀ 'ਤੇ ਝੂਰਨ ਲੱਗੇ। ਡੌਂਕਰ ਕਹਿੰਦੇ, ਤੁਸੀਂ ਚੌਲ ਬਣਾ ਕੇ ਖਾਓ, ਅੱਜ ਰਾਤ ਤੁਹਾਨੂੰ ਹਰ ਹਾਲਤ ਵਿੱਚ ਬਾਰਡਰ ਪਾਰ ਕਰਵਾਉਣਾ ਹੈ। ਅਸੀਂ ਕਿਹਾ, ਸਾਡੇ ਕੋਲ ਨਾ ਪਾਣੀ ਹੈ ਤੇ ਨਾ ਹੀ ਚੌਲ। ਉਹ ਕਹਿੰਦੇ, ਸਾਡੇ ਕੋਲ ਵੀ ਪਾਣੀ ਨਹੀਂ ਹੈ। ਅਸੀਂ ਚਿੰਤਾ ਵਿੱਚ ਪੈ ਗਏ। ਅਖੀਰ ਉਹਨਾਂ ਨੇ ਸਾਨੂੰ ਸੈਂਤੀ ਮੁੰਡਿਆਂ ਨੂੰ ਦਸ ਲੀਟਰ ਪਾਣੀ ਦਿੱਤਾ ਤੇ ਫਿਰ ਆਉਣ ਦਾ ਲਾਰਾ ਲਾ ਕੇ ਚਲੇ ਗਏ।
ਅਸੀਂ ਗਿਆਰਾਂ ਵਜੇ ਸਾਰਿਆਂ ਨੇ ਥੋੜ੍ਹਾ ਥੋੜ੍ਹਾ ਪਾਣੀ ਪੀਤਾ, ਜਦ ਕਿ ਅਜੇ ਪੂਰਾ ਦਿਨ ਪਿਆ ਸੀ। ਧੁੱਪ ਵੀ ਅੱਤ ਦੀ ਸੀ ਤੇ ਪਹਾੜ 'ਤੇ ਵੀ ਕੋਈ ਛਾਂ ਨਹੀਂ ਸੀ। ਅਸੀਂ ਧੁੱਪ ਵਿੱਚ ਸਾਰਾ ਦਿਨ ਬੈਠੇ ਰਹੇ। ਡੌਂਕਰ ਰਾਤ ਨੂੰ ਅੱਠ ਵਜੇ ਸਾਡੇ ਕੋਲ ਗੱਡੀ ਲੈ ਕੇ ਆਏ ਤਾਂ ਅਸੀਂ ਪਾਣੀ ਨੂੰ ਤਰਸ ਰਹੇ ਸੀ, ਪਰ ਡੌਂਕਰ ਆਉਂਦਿਆਂ ਹੀ ਕਹਿੰਦੇ, ਤੁਸੀਂ ਹੁਣ ਸਪੇਨ ਜਾ ਕੇ ਹੀ ਪਾਣੀ ਪੀਓਗੇ। ਅਸੀਂ ਸੁੱਕੇ ਬੁੱਲ੍ਹਾਂ 'ਤੇ ਜੀਭਾਂ ਫੇਰਦੇ ਚੁੱਪ ਰਹੇ। ਡੌਂਕਰ ਕਹਿੰਦੇ, ਹੁਣ ਸਾਡੇ ਕੋਲ ਸਿਰਫ ਇੱਕ ਗੱਡੀ ਹੈ ਤੇ ਆਪਾਂ ਸੈਂਤੀ ਬੰਦੇ ਹਾਂ। ਇੱਕ ਗੱਡੀ 'ਚ ਸੈਂਤੀ ਜਣੇ ਕਿਵੇਂ ਬੈਠਾਂਗੇ? ਅਸੀਂ ਤੌਖਲਾ ਜ਼ਾਹਰ ਕੀਤਾ। ਡੌਂਕਰ ਕਹਿੰਦੇ, ਤੁਸੀਂ ਆਪਣਾ ਸਾਰਾ ਸਮਾਨ ਸੁੱਟ ਦਿਓ ਅਤੇ ਵੀਹ ਬੰਦੇ ਗੱਡੀ ਵਿੱਚ ਬੈਠ ਜਾਓ, ਬਾਕੀ ਸਤਾਰਾਂ ਬੰਦੇ ਗੱਡੀ ਦੀਆਂ ਲੀਹਾਂ 'ਤੇ ਲਾਈਨ ਬਣਾ ਕੇ ਮਗਰ ਮਗਰ ਜਲਦੀ ਭੱਜ ਕੇ ਆਓ। ਇਹ ਹੁਕਮ ਅਟਪਟਾ ਜਿਹਾ ਸੀ, ਪਰ ਮੰਨਣਾ ਤਾਂ ਪੈਣਾ ਹੀ ਸੀ। ਗੱਡੀ ਵਿੱਚ ਬੈਠਣ ਵਾਲੇ ਵੀਹ ਮੁੰਡੇ ਸਨ ਤੇ ਉਹਨਾਂ ਵਿੱਚ ਮੈਂ ਵੀ ਸੀ। ਬਾਕੀ ਸਤਾਰਾਂ ਮੁੰਡੇ ਗੱਡੀ ਦੀ ਲੀਹ 'ਤੇ ਲਾਈਨ ਬਣਾ ਕੇ ਮਗਰ ਭੱਜਣ ਲੱਗੇ। ਗੱਡੀ 'ਚ ਬੈਠਿਆਂ ਵੀ ਸਾਨੂੰ ਭੱਜਣ ਵਾਲਿਆਂ 'ਤੇ ਤਰਸ ਆ ਰਿਹਾ ਸੀ। ਚਾਰ ਕੁ ਕਿਲੋਮੀਟਰ ਅੱਗੇ ਜਾ ਕੇ ਉਹਨਾਂ ਗੱਡੀ ਰੋਕ ਦਿੱਤੀ ਤੇ ਹੁਣ ਉਹਨਾਂ ਨੇ ਸਾਨੂੰ ਗੱਡੀ 'ਚੋਂ ਉਤਾਰ ਕੇ ਪੈਦਲ ਭੱਜਣ ਵਾਲੇ ਮੁੰਡੇ ਗੱਡੀ 'ਚ ਚਾੜ੍ਹ ਦਿੱਤੇ। ਹੁਣ ਭੱਜਣ ਦੀ ਵਾਰੀ ਸਾਡੀ ਸੀ। ਚਾਰ ਕੁ ਕਿਲੋਮੀਟਰ ਅੱਗੇ ਜਾ ਕੇ ਉਹਨਾਂ ਗੱਡੀ ਰੋਕ ਦਿੱਤੀ। ਹੁਣ ਉਹਨਾਂ ਨੇ ਸਾਨੂੰ ਗੱਡੀ 'ਚੋਂ ਉਤਾਰ ਕੇ ਪੈਦਲ ਭੱਜਣ ਵਾਲੇ ਸਤਾਰਾਂ ਮੁੰਡੇ ਗੱਡੀ 'ਚ ਚਾੜ੍ਹ ਦਿੱਤੇ। ਹੁਣ ਭੱਜਣ ਦੀ ਵਾਰੀ ਸਾਡੀ ਸੀ। ਇਸ ਤਰ੍ਹਾਂ ਉਹ ਸਾਨੂੰ ਤਿੰਨ ਚਾਰ ਕਿਲੋਮੀਟਰ ਲੈ ਗਏ। ਅਸੀਂ ਮਗਰ ਲੀਹਾਂ 'ਤੇ ਜਦੋਂ ਤੇਜ਼ ਭੱਜਦੇ ਜਾ ਰਹੇ ਸੀ ਤਾਂ ਸਾਡੇ ਵਿੱਚੋਂ ਹੈਪੀ ਰੂਪੋਵਾਲ ਹੁਸ਼ਿਆਰਪੁਰ ਤੁਰਦਾ ਤੁਰਦਾ ਬੇਹੋਸ਼ ਹੋ ਕੇ ਡਿੱਗ ਪਿਆ। ਅਸੀਂ ਉਸ ਨੂੰ ਸੰਭਾਲਿਆ। ਉਹ ਪਾਣੀ ਮੰਗ ਰਿਹਾ ਸੀ। ਉਸ ਦੇ ਨਾਲ ਵਾਲੇ ਮੁੰਡੇ ਬੀਰੂ ਮੌਲਾ ਤੇ ਰਛਪਾਲ ਬਗਵਾਈ ਨੇ ਉਸ ਨੂੰ ਆਪਣੀ ਬੋਤਲ ਨਾਲ ਪਾਣੀ ਪਿਆਇਆ ਤੇ ਫਿਰ ਉਹ ਦੋਵੇਂ ਹੀ ਹੈਪੀ ਨੂੰ ਮੋਢਿਆਂ ਨਾਲ ਲਾ ਕੇ ਤੋਰਦੇ ਰਹੇ। ਅਖੀਰ ਡੌਂਕਰ ਸਾਨੂੰ ਸਾਰੇ ਮੁੰਡਿਆਂ ਨੂੰ ਇਕੱਠੇ ਕਰਕੇ ਪੰਜ ਕਿਲੋਮੀਟਰ ਬਾਰਡਰ ਤੱਕ ਤੋਰ ਕੇ ਲੈ ਗਿਆ। ਜਦੋਂ ਅਸੀਂ ਬਾਰਡਰ ਤੋਂ ਇੱਕ ਕਿਲੋਮੀਟਰ ਪਿੱਛੇ ਸੀ ਤਾਂ ਸਾਡੀਆਂ ਦੋ ਲਾਈਨਾਂ ਬਣਾ ਲਈਆਂ। ਅਸੀਂ ਥੱਕੇ ਹੋਏ ਵੀ ਸਾਵਧਾਨ ਹੋ ਕੇ ਤੁਰ ਰਹੇ ਸੀ। ਜਦੋਂ ਅਸੀਂ ਹੌਲੀ-ਹੌਲੀ ਬਾਰਡਰ ਤੋਂ ਸਿਰਫ ਪੰਦਰਾਂ ਵੀਹ ਗਜ਼ ਰਹਿ ਗਏ ਤਾਂ ਸਾਹਮਣੇ ਬਾਰਡਰ 'ਤੇ ਲਾਈਟਾਂ ਵਾਲੀਆਂ ਗੱਡੀਆਂ ਘੁੰਮ ਰਹੀਆਂ ਸੀ। ਇਹ ਵੇਖ ਕੇ ਸਾਡੇ ਡੌਂਕਰ ਨੇ ਸਾਡੇ ਕਾਫਲੇ ਦਾ ਰੁਖ ਮੋੜ ਲਿਆ ਤੇ ਸਾਨੂੰ ਤਿੰਨ ਕਿਲੋਮੀਟਰ ਹੋਰ ਦੂਜੀ ਸਾਈਡ 'ਤੇ ਲੈ ਗਿਆ। ਇਸ ਪਾਸੇ ਲਾਈਟ ਵਾਲੀ ਕੋਈ ਗੱਡੀ ਨਹੀਂ ਸੀ ਦਿਸਦੀ। ਅਸੀਂ ਬਹੁਤ ਖੁਸ਼ ਹੋਏ। ਜਦੋਂ ਅਸੀਂ ਸਿਰਫ ਦਸ ਗਜ਼ ਹੀ ਅਗਾਂਹ ਗਏ ਤਾਂ ਉੱਥੇ ਛੋਟਾ-ਛੋਟਾ ਪੱਥਰ ਖਿਲਾਰਿਆ ਹੋਇਆ ਸੀ। ਪੱਥਰਾਂ 'ਤੇ ਤੁਰਨ ਨਾਲ ਪੱਥਰਾਂ ਦਾ ਖੜਾਕਾ ਹੋਣ ਲੱਗਾ ਤੇ ਸਾਡੇ ਖੜਾਕੇ ਦੀ ਆਵਾਜ਼ ਦੇ ਨਾਲ ਹੀ ਕੁੱਤੇ ਭੌਂਕਣ ਲੱਗ ਪਏ। ਇਹ ਕੁੱਤੇ ਮੋਰਾਕੋ ਬਾਰਡਰ ਦੇ ਫੌਜੀਆਂ ਨੇ ਰੱਖੇ ਹੋਏ ਸਨ। ਅਸੀਂ ਘਬਰਾ ਗਏ। ਸਾਨੂੰ ਡੌਂਕਰ ਫਿਰ ਇੱਕ ਕਿਲੋਮੀਟਰ ਪਿੱਛੇ ਲੈ ਗਿਆ। ਅਸੀਂ ਡੌਂਕਰ ਦਾ ਹਰ ਆਦੇਸ਼ ਮੰਨ ਰਹੇ ਸਾਂ।
ਪਰ ਸ਼ਸ਼ੋਪੰਜ ਵਿੱਚ ਵੀ ਸਾਂ ਕਿ ਅੱਗੋਂ ਕੀ ਹੋਵੇਗਾ। ਡੌਂਕਰ ਸੋਚ-ਸੋਚ ਕੇ ਕਹਿੰਦਾ, ਹੁਣ ਤੁਸੀਂ ਢਿੱਡ ਪਰਨੇ ਪੈ ਕੇ ਕੂਹਣੀਆਂ ਭਾਰ ਤੁਰੋ। ਅੰਦਰੋਂ ਅੰਦਰ ਕਲਪੇ ਹੋਏ ਅਸੀਂ ਇਹ ਆਦੇਸ਼ ਵੀ ਮੰਨ ਲਿਆ। ਡੌਂਕਰ ਆਪ ਸਾਡੇ ਤੋਂ ਅੱਗੇ ਲੱਗਾ। ਇਸ ਤਰ੍ਹਾਂ ਚੱਲਦੇ ਜਦੋਂ ਅਸੀਂ ਬਾਰਡਰ ਤੋਂ ਸਿਰਫ਼ ਕੁਝ ਕੁ ਗਜ਼ ਦੂਰ ਰਹਿ ਗਏ ਤਾਂ ਅੱਗੋਂ ਪੰਦਰਾਂ ਵੀਹ ਫੌਜੀ ਅਚਾਨਕ ਟੱਕਰ ਗਏ। ਉਹਨਾਂ ਦੇ ਹੱਥਾਂ 'ਚ ਸਟੇਨ ਗੰਨਾਂ ਤੇ ਬੈਟਰੀਆਂ ਸਨ। ਅਸੀਂ ਘਬਰਾ ਗਏ। ਉਹਨਾਂ ਫੌਜੀਆਂ ਦੇ ਕੋਲ ਛੇ ਸੱਤ ਕੁੱਤੇ ਸਨ ਜੋ ਉਹਨਾਂ ਨੇ ਸਾਡੇ ਪਿੱਛੇ ਛੱਡ ਦਿੱਤੇ। ਅਸੀਂ ਸਾਰੇ ਚੀਕਾਂ ਮਾਰਦੇ ਪਿੱਛੇ ਨੂੰ ਭੱਜ ਪਏ, ਪਰ ਉਹਨਾਂ ਫੌਜੀਆਂ ਨੇ ਸਾਡੇ 'ਤੇ ਗੋਲੀ ਨਹੀਂ ਚਲਾਈ। ਜਦੋਂ ਅਸੀਂ ਇੱਕ ਦੂਜੇ ਤੋਂ ਅੱਗੇ ਲੰਘਦੇ ਭੱਜੇ ਜਾਂਦੇ ਸੀ ਤਾਂ ਉਦੋਂ ਸਾਨੂੰ ਕੋਈ ਪਤਾ ਨਹੀਂ ਸੀ ਕਿ ਅਸੀਂ ਕਿੱਧਰ ਨੂੰ ਜਾਣਾ ਹੈ। ਭੱਜਦਿਆਂ ਭੱਜਦਿਆਂ ਇੰਦਰਜੀਤ ਮਹਿਤਪੁਰ ਲੱਦਣੀ ਬਹੁਤ ਜ਼ੋਰ ਨਾਲ ਡਿੱਗ ਪਿਆ। ਅਸੀਂ ਰੁਕ ਗਏ, ਪਰ ਹੁਣ ਅਸੀਂ ਖਤਰੇ ਤੋਂ ਬਾਹਰ ਨਿਕਲ ਆਏ ਸੀ। ਹੁਣ ਮੇਰੇ ਸਬਰ ਦਾ ਬੰਨ੍ਹ ਟੁੱਟ ਚੁੱਕਾ ਸੀ। ਮੈਂ ਧਰਮਿੰਦਰ ਨੂੰ ਉੱਚੀ ਆਵਾਜ਼ 'ਚ ਆਖਿਆ, ਸਾਲੇ ਡੌਂਕਰ ਨੂੰ ਫੜ ਲਓ। ਧਰਮਿੰਦਰ ਅਤੇ ਇੰਦਰਜੀਤ ਜਿਵੇਂ ਪਹਿਲਾਂ ਹੀ ਉਡੀਕ ਰਹੇ ਸੀ, ਉਹਨਾਂ ਨੇ ਉਸੇ ਵੇਲੇ ਡੌਂਕਰ ਨੂੰ ਫੜ ਲਿਆ। ਮੈਂ ਫਿਰ ਅੱਗੇ ਵਧ ਕੇ ਗੁੱਸੇ ਨਾਲ ਉਸ ਡੌਂਕਰ ਨੂੰ ਬਾਂਹ ਤੋਂ ਫੜ ਲਿਆ। ਮੇਰੇ ਕੋਲ ਚਾਕੂ ਸੀ। ਮੈਂ ਡੌਂਕਰ ਨੂੰ ਫੜ ਕੇ ਫਿਰ ਬਾਰਡਰ ਵੱਲ ਤੁਰ ਪਿਆ। ਮੈਂ ਗੁੱਸੇ ਵਿੱਚ ਕਿਹਾ, ਤੈਨੂੰ ਕਿੰਨੇ ਦਿਨ ਹੋ ਗਏ ਸਾਨੂੰ ਬੇਵਕੂਫ ਬਣਾਉਂਦੇ ਨੂੰ। ਅੱਜ ਤੂੰ ਵੀ ਤੇ ਮੈਂ ਵੀ ਦੋਨੋਂ ਚੱਲਦੇ ਹਾਂ ਬਾਰਡਰ 'ਤੇ। ਤੂੰ ਕਹਿੰਦਾ ਸੀ ਕਿ ਸਾਡੀ ਮੋਰਾਕੋ ਵਾਲੀ ਮਿਲਟਰੀ ਨਾਲ ਸੈਟਿੰਗ ਹੈ, ਤੂੰ ਝੂਠ ਬੋਲਦਾ। ਡੌਂਕਰ ਰੋਣ ਲੱਗ ਪਿਆ। ਬਾਕੀ ਮੁੰਡੇ ਮੈਨੂੰ ਕਹਿਣ ਲੱਗੇ, ਵੀਰ ਜੀ ਚਲੋ ਛੱਡ ਦਿਓ, ਹੁਣ ਪਿੱਛੇ ਜਾਣ ਬਾਰੇ ਸੋਚੋ। ਅਖੀਰ ਠੰਡਾ ਸਾਹ ਭਰ ਕੇ ਮੈਂ ਡੌਂਕਰ ਦੀ ਬਾਂਹ ਛੱਡ ਦਿੱਤੀ। ਸਾਡੇ ਗੱਡੀਆਂ ਵਾਲੇ ਡੌਂਕਰ ਵੀ ਵਾਪਸ ਜਾ ਚੁੱਕੇ ਸੀ। ਮੈਂ ਕਾਬੂ ਆਏ ਡੌਂਕਰ ਦਾ ਇੰਟਰਨੈਸ਼ਨਲ ਵਾਇਰ ਸੈੱਟ ਖੋਹ ਰਿਹਾ। ਫਿਰ ਮੈਂ ਆਪਣੇ ਪਿੰਡ ਵਾਲੇ ਨਿੱਕੂ, ਜੋ ਮੇਰੇ ਨਾਲ ਸੀ, ਉਸਦੇ ਚਾਚੇ ਬਲਬੀਰ ਸਿੰਘ ਨੂੰ ਇੰਡੀਆ ਫੋਨ ਮਿਲਾਇਆ। ਫੋਨ ਮਿਲ ਗਿਆ। ਸਾਡੇ ਚਿਹਰੇ 'ਤੇ ਥੋੜ੍ਹੀ ਚਮਕ ਆਈ। ਫੋਨ 'ਤੇ ਮੈਂ ਰੋਂਦੇ ਹੋਏ ਸਾਰੀ ਗੱਲ ਸੰਖੇਪ 'ਚ ਦੱਸੀ ਤੇ ਫਿਰ ਆਖਿਆ, ਚਾਚਾ ਗੜ੍ਹਸ਼ੰਕਰ ਵਾਲੇ ਰਾਜੇਸ਼ ਏਜੰਟ ਨੂੰ ਕਹਿ ਹੁਣ ਸਾਡੀਆਂ ਸਾਰਿਆਂ ਦੀ ਜਾਨ ਨੂੰ ਖਤਰਾ ਹੈ, ਸਾਨੂੰ ਵਾਪਸ ਲੈ ਜਾਵੇ। ਇਹ ਸਾਡਾ ਆਖਰੀ ਫੋਨ ਹੈ। ਨਾ ਸਾਡੇ ਕੋਲ ਕੁਝ ਖਾਣ ਨੂੰ ਹੈ ਤੇ ਨਾ ਪੀਣ ਨੂੰ। ਸਾਡੇ ਗੱਡੀ ਵਾਲੇ ਡੌਂਕਰ ਸਾਨੂੰ ਛੱਡ ਕੇ ਭੱਜ ਗਏ ਨੇ। ਇਹ ਸਭ ਕੁਝ ਕਹਿ ਕੇ ਮੈਂ ਫੋਨ ਕੱਟ ਦਿੱਤਾ। ਫਿਰ ਮੈਂ ਮੁੰਡਿਆਂ ਨੂੰ ਕਿਹਾ ਕਿ ਦੋ ਜਣੇ ਡੌਂਕਰ ਨੂੰ ਫੜ ਲਓ, ਪਰ ਕੋਈ ਵੀ ਉਸ ਨੂੰ ਡਰਦਾ ਫੜਦਾ ਨਹੀਂ ਸੀ, ਕਿਉਂਕਿ ਮੁੰਡਿਆਂ ਨੂੰ ਡਰ ਸੀ ਕਿ ਇਸ ਨੇ ਬਾਅਦ 'ਚ ਸਾਨੂੰ ਮਰਵਾ ਦੇਣਾ ਹੈ। ਮੈਂ ਹੱਲਾਸ਼ੇਰੀ ਦਿੱਤੀ ਤਾਂ ਤਿੰਨ ਜਣਿਆਂ ਨੇ ਡੌਂਕਰ ਨੂੰ ਫੜਿਆ, ਪਰ ਆਪਣੇ ਸਿਰ ਮੂੰਹ ਕੱਪੜੇ ਬੰਨ੍ਹ ਕੇ, ਤਾਂ ਕਿ ਸੇਫ ਜਗ੍ਹਾ 'ਤੇ ਜਾ ਕੇ ਇਹ ਡੌਂਕਰ ਨੂੰ ਸਾਨੂੰ ਪਛਾਣ ਨਾ ਸਕੇ। ਅਸੀਂ ਸਾਰੀ ਰਾਤ ਤੁਰਦੇ ਰਹੇ। ਸਵੇਰ ਨੂੰ ਛੇ ਵਜੇ ਤੱਕ ਤੀਹ ਪੈਂਤੀ ਕਿਲੋਮੀਟਰ ਤੁਰਨ ਪਿੱਛੋਂ ਅਸੀਂ ਥੱਕ ਟੁੱਟ ਕੇ ਬੈਠ ਗਏ। ਸਾਡੇ ਵਿੱਚੋਂ ਕਾਲਾ ਮਹਿਤਪੁਰ ਦੋ ਸਾਲ ਦੁਬਈ ਰਹਿ ਕੇ ਆਇਆ ਸੀ, ਇਸ ਲਈ ਉਸ ਨੂੰ ਥੋੜ੍ਹੀ ਥੋੜ੍ਹੀ ਅਰਬੀ ਭਾਸ਼ਾ ਆਉਂਦੀ ਸੀ। ਉਸ ਨੇ ਅਰਬੀ 'ਚ ਸਾਡੇ ਕਾਬੂ ਆਏ ਡੌਂਕਰ ਨੂੰ ਕਿਹਾ, ਤੂੰ ਗੱਡੀ ਵਾਲੇ ਡੌਂਕਰ ਨੂੰ ਕਹਿ ਕਿ ਸਾਨੂੰ ਆ ਕੇ ਲੈ ਜਾਵੇ।
ਉਹ ਡੌਂਕਰ ਕਹਿੰਦਾ, ਪਹਿਲਾਂ ਮੈਨੂੰ ਛੱਡੋ। ਅਸੀਂ ਡੌਂਕਰ ਦੇ ਲੱਕ ਨੂੰ ਪਰਨੇ ਨਾਲ ਬੰਨ੍ਹਿਆ ਹੋਇਆ ਸੀ। ਅਸੀਂ ਉਸ ਨੂੰ ਛੱਡ ਦਿੱਤਾ। ਫਿਰ ਉਸਨੇ ਅਲੀ ਡੌਂਕਰ ਨੂੰ ਫੋਨ ਕੀਤਾ। ਅਲੀ ਡੌਂਕਰ ਸੱਤ ਕੁ ਵਜੇ ਸਾਡੇ ਕੋਲ ਗੱਡੀ ਲੈ ਕੇ ਆਉਂਦਾ ਦਿਸਿਆ। ਸਾਡੇ ਚਿਹਰੇ ਖਿੜ ਗਏ, ਪਰ ਅਲੀ ਡੌਂਕਰ ਅਜੇ ਸਾਹਮਣਾ ਆਉਂਦਾ ਹੀ ਪਿਆ ਸੀ ਕਿ ਸਾਡੇ ਵਾਲਾ ਡੌਂਕਰ ਕਹਿੰਦਾ, ਮੈਂ ਬਾਥਰੂਮ ਜਾਣਾ ਹੈ। ਅਸੀਂ ਸਾਰੇ ਥੱਕੇ ਹੋਏ ਬੈਠੇ ਸੀ, ਇਸ ਲਈ ਅਸੀਂ ਕੁਝ ਸਮਝ ਵੀ ਨਾ ਸਕੇ। ਜਦੋਂ ਅਲੀ ਡੌਂਕਰ ਗੱਡੀ ਲੈ ਕੇ ਸਾਡੇ ਨੇੜੇ ਆਇਆ ਤਾਂ ਸਾਡੇ ਡੌਂਕਰ ਨੇ ਉਸ ਨੂੰ ਫੋਨ 'ਤੇ ਆਪਣੀ ਭਾਸ਼ਾ ਵਿੱਚ ਕੁਝ ਕਿਹਾ ਤੇ ਭੱਜ ਕੇ ਚੱਲਦੀ ਗੱਡੀ 'ਤੇ ਛਾਲ ਮਾਰ ਕੇ ਬੈਠ ਗਿਆ। ਉਹਨਾਂ ਨੇ ਇੱਕਦਮ ਗੱਡੀ ਭਜਾ ਲਈ। ਅਸੀਂ ਹੱਕੇ ਬੱਕੇ ਰਹਿ ਗਏ। ਸਾਡੀ ਕੈਦ 'ਚੋਂ ਰਿਹਾਅ ਹੋ ਕੇ ਸਾਨੂੰ ਗੁੱਸੇ ਵਿੱਚ ਆਪਣੀ ਭਾਸ਼ਾ ਵਿੱਚ ਗਾਲ੍ਹਾਂ ਕੱਢਦਾ ਤੇ ਹੱਥ ਹਿਲਾਉਂਦਾ ਉਹ ਛੇਤੀ ਹੀ ਨਜ਼ਰਾਂ ਤੋਂ ਲਾਂਭੇ ਹੋ ਗਿਆ। ਅਸੀਂ ਸਾਰੇ ਸਮਝ ਨਾ ਸਕੇ ਕਿ ਇਹ ਸਾਡੇ ਨਾਲ ਕੀ ਹੋ ਗਿਆ। ਹੁਣ ਅਸੀਂ ਘਬਰਾ ਗਏ ਕਿ ਹੁਣ ਕਿੱਥੇ ਜਾਵਾਂਗੇ, ਕਿਉਂਕਿ ਚਾਰੇ ਪਾਸੇ ਰੇਤ ਹੀ ਰੇਤ ਜਾਂ ਕਿਤੇ ਕਿਤੇ ਪੱਥਰ ਦੇ ਪਹਾੜ ਸਨ। ਇਹ ਗੱਲ ਸਤਾਰਾਂ ਦਸ ਦੋ ਹਜ਼ਾਰ ਪੰਜ ਦੀ ਹੈ। ਕੁਝ ਚਿਰ ਡਾਵਾਂ-ਡੋਲ ਰਹਿਣ ਪਿੱਛੋਂ ਪਰਮਾਤਮਾ ਦੇ ਨਾਮ ਨੇ ਹਿੰਮਤ ਪ੍ਰਦਾਨ ਕੀਤੀ। ਫਿਰ ਅਸੀਂ ਸਲਾਹ ਕੀਤੀ ਕਿ ਹੁਣ ਕੋਈ ਵੀ ਵੀਰ ਬੈਠੋ ਨਾ, ਡੌਂਕਰਾਂ ਦੀਆਂ ਗੱਡੀ ਦੀਆਂ ਲੀਹਾਂ 'ਤੇ ਤੁਰਦੇ ਰਹੋ, ਕਿਤੇ ਤਾਂ ਪਹੁੰਚਾਂਗੇ। ਸਾਨੂੰ ਯਕੀਨ ਵੀ ਨਹੀਂ ਸੀ ਕਿ ਉਹ ਸਾਨੂੰ ਇਸ ਤਰ੍ਹਾਂ ਛੱਡ ਕੇ ਚਲੇ ਜਾਣਗੇ। ਭਾਵੇਂ ਅਸੀਂ ਸਾਰੇ ਥੱਕ ਚੁੱਕੇ ਸੀ, ਕਿਉਂਕਿ ਅਸੀਂ ਇੱਕ ਦਿਨ ਪਹਿਲਾਂ ਅੱਠ ਵਜੇ ਤੋਂ ਲੈ ਕੇ ਦੂਜੇ ਦਿਨ ਸਵੇਰ ਦੇ ਸੱਤ ਵਜੇ ਤੱਕ ਤੁਰਦੇ ਰਹੇ ਸੀ ਬਿਨਾਂ ਕੁਝ ਖਾਧੇ ਪੀਤਿਆਂ। ਫਿਰ ਵੀ ਸਾਡੇ ਵਿੱਚੋਂ ਕਿੰਦੇ ਨੇ ਜ਼ੋਰ ਦੇ ਕੇ ਕਿਹਾ, ਹੁਣ ਕੋਈ ਵੀ ਬੈਠੋ ਨਾ, ਗੱਡੀ ਦੀਆਂ ਲੀਹਾਂ ਮਗਰ ਤੁਰਦੇ ਰਹੋ। ਸਾਡਾ ਕਾਫਲਾ ਤੁਰ ਪਿਆ। ਸਭ ਕੁਝ ਹੋਣ ਹੋਣ ਤੋਂ ਬਾਵਜੂਦ ਸਭ ਤੋਂ ਅੱਗੇ ਕਿੰਦਾ, ਧਰਮਿੰਦਰ, ਜੀਤਾ ਅਤੇ ਸਾਡੇ 'ਚੋਂ ਇੱਕ ਵੱਡੀ ਉਮਰ ਦੇ ਕੁਲਵਿੰਦਰ ਭਾਅ ਜੀ, ਜਿਨ੍ਹਾਂ ਦੀ ਉਮਰ ਪੰਜਾਹ ਕੁ ਸਾਲ ਦੇ ਕਰੀਬ ਸੀ, ਜਸਬੀਰ ਟਿੱਬਾ, ਨਿੱਕੂ ਅਤੇ ਮੈਂ ਸਾਂ। ਬਾਕੀ ਸਾਰੇ ਪਿੱਛੇ ਅਸੀਂ ਤੁਰਦੇ ਗਏ। ਜਦੋਂ ਅਸੀਂ ਸੱਤ ਅੱਠ ਕਿਲੋਮੀਟਰ ਦਾ ਪੈਂਡਾ ਤੈਅ ਕੀਤਾ ਤਾਂ ਅਸੀਂ ਆਪਣੇ ਸੱਜੇ ਪਾਸੇ ਪੱਥਰਾਂ ਦੀ ਪਹਾੜੀ ਦੇ ਵਿਚਾਲੇ ਝੁੱਗੀਆਂ ਵੇਖੀਆਂ ਅਤੇ ਚਾਰ ਪੰਜ ਬੰਦੇ ਵੀ ਘੁੰਮਦੇ ਵੇਖੇ। ਸਾਨੂੰ ਜਿਵੇਂ ਮੌਤ ਦੇ ਹਨੇਰੇ 'ਚ ਜ਼ਿੰਦਗੀ ਦਿਸ ਪਈ ਹੋਵੇ। ਝੁੱਗੀਆਂ ਦੇ ਉੱਪਰ ਏਰੀਅਲ ਲੱਗਿਆ ਹੋਇਆ ਸੀ। ਅਸੀਂ ਸਲਾਹ ਬਣਾਈ, ਚਲੋ ਝੁੱਗੀਆਂ ਵਾਲਿਆਂ ਤੋਂ ਪੁੱਛਦੇ ਹਾਂ ਕਿ ਇੱਥੋਂ ਸ਼ਹਿਰ ਕਿੰਨੀ ਦੂਰ ਹੈ, ਨਾਲੇ ਝੁੱਗੀਆਂ ਵਾਲੋਂ ਕੁਝ ਖਾਵਾਂਗੇ ਅਤੇ ਪਾਣੀ ਵੀ ਪੀਵਾਂਗੇ। ਅਸੀਂ ਕਾਹਲੀ ਨਾਲ ਝੁੱਗੀਆਂ ਵੱਲ ਵਧੇ। ਜਦੋਂ ਅਸੀਂ ਤੁਰਦੇ ਸੀ ਤਾਂ ਸਾਡੇ ਪੈਰ ਰੇਤੇ ਵਿੱਚ ਖੁੱਭਦੇ ਸੀ। ਅਜੇ ਅਸੀਂ ਝੁੱਗੀਆਂ ਤੋਂ ਅੱਧਾ ਕੁ ਕਿਲੋਮੀਟਰ ਪਿੱਛੇ ਹੀ ਸੀ ਕਿ ਉਹ ਚਾਰ ਪੰਜ ਬੰਦੇ ਸਾਨੂੰ ਵੇਖ ਕੇ ਝੁੱਗੀਆਂ ਵਿੱਚ ਵੜ ਗਏ। ਫਿਰ ਇਹ ਛੇਤੀ ਹੀ ਉਹ ਐਸ ਐਲ ਆਰ ਗੰਨਾਂ ਫੜ ਕੇ ਬਾਹਰ ਨਿਕਲੇ। ਉਹਨਾਂ ਨੇ ਗੰਨਾਂ ਨਾਲ ਸਾਡੇ ਵੱਲ ਨੂੰ ਹਵਾਈ ਫਾਇਰ ਕਰਨੇ ਸ਼ੁਰੂ ਕੀਤੇ। ਅਸੀਂ ਘਬਰਾ ਗਏ ਕਿ ਇਹ ਕੀ ਮਾਜਰਾ ਹੈ। ਉਹ ਹੁਣ ਸਾਡੇ ਵੱਲ ਕਾਲੇ ਪਰਨੇ ਨਾਲ ਇਸ਼ਾਰਾ ਕਰਨ ਲੱਗ ਪਏ ਕਿ ਸਾਡੇ ਵੱਲ ਨਾ ਆਓ ਅਤੇ ਅੱਗੇ ਜਾਓ।
ਹੁਣ ਸਾਨੂੰ ਕੁਝ ਕੁਝ ਸ਼ੱਕ ਹੋਇਆ ਕਿ ਇਹ ਝੁੱਗੀਆਂ ਨਹੀਂ ਬਲਕਿ ਇਹ ਬਾਰਡਰ ਹੀ ਹੈ ਤੇ ਇਹ ਲੋਕ ਸਿਵਲੀਅਨ ਨਹੀਂ, ਮਰਾਕੋ ਦੇ ਫੌਜੀ ਹਨ। ਅਸੀਂ ਡਰਦੇ ਮਾਰੇ ਪਿੱਛੇ ਭੱਜੇ। ਸਾਡੇ ਬਾਕੀ ਸਾਥੀ ਸਾਡੇ ਤੋਂ ਚਾਰ ਪੰਜ ਕਿਲੋਮੀਟਰ ਪਿੱਛੇ ਹੀ ਸਨ। ਸਾਡਾ ਤੁਰਨਾ ਬਹੁਤ ਮੁਸ਼ਕਿਲ ਸੀ। ਜਦੋਂ ਅਸੀਂ ਤੁਰਦੇ ਸੀ, ਸਾਡੇ ਪੈਰ ਰੇਤੇ ਵਿੱਚ ਖੁੱਭਦੇ ਸਨ। ਸਾਡੇ ਪੈਰਾਂ ਦੇ ਨਿਸ਼ਾਨ ਵੀ ਰੇਤੇ 'ਤੇ ਲੱਗਦੇ ਸੀ। ਸਾਡੇ ਬਾਕੀ ਸਾਥੀ ਵੀ ਸਾਡੇ ਪੈਰਾਂ ਦੇ ਨਿਸ਼ਾਨ ਵੇਖਦੇ ਬਾਰਡਰ ਵੱਲ ਚਲੇ ਗਏ ਤੇ ਉਹਨਾਂ ਨਾਲ ਹੀ ਉਹੀ ਹੋਇਆ ਜੋ ਸਾਡੇ ਨਾਲ ਹੋਇਆ ਸੀ। ਅਸੀਂ ਬਾਰਡਰ ਤੋਂ ਦੋ ਤਿੰਨ ਕਿਲੋਮੀਟਰ ਦੂਰ ਇੱਕ ਬਹੁਤ ਹੀ ਵੱਡੇ ਪੱਥਰ ਦੇ ਪਹਾੜ 'ਤੇ ਬੈਠ ਗਏ ਤੇ ਨਾਲਦਿਆਂ ਨੂੰ ਉਡੀਕਣ ਲੱਗੇ। ਤਕਰੀਬਨ ਗਿਆਰਾਂ ਵਜੇ ਅੱਧਾ ਘੰਟਾ ਬੈਠੇ ਬਾਕੀ ਸਾਥੀਆਂ ਨੂੰ ਉਡੀਕਦੇ ਰਹੇ। ਅਖੀਰ ਅੱਧੇ ਘੰਟੇ ਬਾਅਦ ਮੈਂ ਕਿਹਾ, ਚਲੋ ਜਿੱਧਰ ਨੂੰ ਡੌਂਕਰ ਦੀ ਗੱਡੀ ਗਈ ਹੈ ਉੱਧਰ ਨੂੰ ਚੱਲਦੇ ਹਾਂ। ਜੇ ਅਸੀਂ ਬੈਠ ਗਏ ਤਾਂ ਬਾਕੀਆਂ ਨੇ ਵੀ ਬੈਠ ਜਾਣਾ। ਪਰ ਹੁਣ ਸਾਰਿਆਂ ਦੀ ਹਿੰਮਤ ਜਵਾਬ ਦੇ ਗਈ ਸੀ। ਅੱਧੇ ਮੁੰਡੇ ਕਹਿੰਦੇ, ਸਾਡੀ ਬੱਸ ਹੋ ਗਈ ਆ, ਅਸੀਂ ਹੋਰ ਨਹੀਂ ਤੁਰ ਸਕਦੇ। ਮੈਂ ਕਿਹਾ, ਬੈਠਣਾ ਸਾਡਾ ਹੱਲ ਨਹੀਂ, ਪਰ ਉਹ ਨਾ ਮੰਨੇ। ਅਖੀਰ ਅਸੀਂ ਤਿੰਨ ਚਾਰ ਮੁੰਡੇ, ਜਿਹੜੇ ਸਾਰੇ ਹੀ ਫੁੱਟਬਾਲ ਦੇ ਖਿਡਾਰੀ ਸਾਂ, ਤੁਰਨ ਦੀ ਪ੍ਰੈਕਟਿਸ ਹੋਣ ਕਰਕੇ ਤੁਰ ਪਏ। ਗੱਡੀਆਂ ਦੀਆਂ ਲੀਹਾਂ ਮਗਰ ਮੈਂ, ਨਿੱਕੂ, ਕੁਲਵਿੰਦਰ ਭਾਜੀ, ਜਸਬੀਰ ਟਿੱਬਾ ਤੇ ਸਤਨਾਮ ਐਮਾ ਆਲੋਵਾਲ, ਅਸੀਂ ਪੰਜ ਜਣੇ ਤੁਰ ਰਹੇ ਸੀ। ਜਦੋਂ ਅਸੀਂ ਪਹਾੜੀ ਤੋਂ ਦੋ ਤਿੰਨ ਕਿਲੋਮੀਟਰ ਅੱਗੇ ਗਏ ਤੇ ਧੁੱਪ ਬਹੁਤ ਜ਼ਿਆਦਾ ਹੋ ਗਈ। ਹੁਣ ਸਾਡੇ ਪੰਜਾਂ ਚੋਂ ਵੀ ਕੁਲਵਿੰਦਰ ਦੁਬਈ ਵਾਲੇ ਭਾਜੀ ਦੀ ਬਿਲਕੁਲ ਬੱਸ ਹੋ ਗਈ ਸੀ। ਕੁਲਵਿੰਦਰ ਭਾਜੀ ਦੀ ਹਾਲਾਤ ਵੇਖ ਕੇ ਅਸੀਂ ਵੀ ਬੈਠ ਗਏ। ਅਸੀਂ ਪੰਦਰਾਂ ਵੀਹ ਮਿੰਟ ਆਰਾਮ ਕੀਤਾ ਤਾਂ ਥੋੜ੍ਹੀ ਸੁਰਤ ਆਈ। ਨਿੱਕੂ ਨੇ ਪਿੱਛੇ ਮੁੜ ਕੇ ਵੇਖਿਆ ਤਾਂ ਕਹਿੰਦਾ, ਭਾਜੀ ਪਿੱਛੇ ਪਹਾੜੀ ਕੋਲ ਤਾਂ ਕੋਈ ਵੀ ਨਹੀਂ ਦਿਸਦਾ। ਅਸੀਂ ਡਰ ਗਏ। ਅਸੀਂ ਪੰਜੇ ਜਣੇ ਫਿਰ ਪਿੱਛੇ ਵਾਹੋਦਾਹੀ ਪਹਾੜੀ ਕੋਲ ਵਾਪਸ ਆ ਪਹੁੰਚੇ। ਉੱਥੇ ਕੋਈ ਵੀ ਨਹੀਂ ਸੀ। ਉਸ ਸਮੇਂ ਸਾਡੀ ਹਾਲਤ ਬਹੁਤ ਗੰਭੀਰ ਸੀ। ਹੁਣ ਅਸੀਂ ਆਪਣੇ ਵਿਛੜੇ ਸਾਥੀਆਂ ਕੋਲ ਜਾਣ ਨੂੰ ਵੀ ਤਰਸਣ ਲੱਗੇ। ਸਾਡੇ ਕੋਲ ਸਿਰਫ ਅੱਧੀ ਬੋਤਲ ਪਾਣੀ ਦੀ ਸੀ। ਅਸੀਂ ਪੰਜ ਜਣਿਆਂ ਨੇ ਬੋਤਲ ਦਾ ਇੱਕ ਇੱਕ ਢੱਕਣ ਪਾਣੀ ਪੀਤਾ। ਅਚਾਨਕ ਨਿੱਕੂ ਦੀ ਨਿਗਾਹ ਹੇਠਾਂ ਰੇਤੇ 'ਤੇ ਪੈ ਗਈ, ਜਿਸ 'ਤੇ ਲਿਖਿਆ ਸੀ, ਤੁਸੀਂ ਸਾਡੇ ਮਗਰ ਆ ਜਾਓ, ਅਸੀਂ ਡੌਂਕਰ ਦੀ ਗੱਡੀ ਦੀਆਂ ਲੀਹਾਂ 'ਤੇ ਮਗਰ ਨਹੀਂ ਜਾਣਾ। ਅਸੀਂ ਉਸ ਪਹਾੜੀ ਵੱਲ ਜਾ ਰਹੇ ਹਾਂ ਜਿੱਥੇ ਡੌਂਕਰ ਸਾਨੂੰ ਛੱਡ ਕੇ ਗਿਆ ਸੀ। ਇਹ ਸੁਨੇਹਾ ਸਾਡੇ ਸਾਥੀ ਸਾਡੇ ਲਈ ਛੱਡ ਗਏ ਸਨ। ਸਾਨੂੰ ਤਸੱਲੀ ਹੋਈ। ਅਸੀਂ ਫਿਰ ਆਪਣੇ ਸਾਥੀਆਂ ਦੀਆਂ ਪੈੜ ਨੱਪਦੇ ਤੁਰ ਪਏ। ਤਿੰਨ ਚਾਰ ਕਿਲੋਮੀਟਰ ਅੱਗੇ ਗਏ ਤਾਂ ਇੰਦਰਜੀਤ ਕਾਲਾ ਮਹਿਤਪੁਰ, ਜਿੰਦੀ ਬੋਪਾਰਾਏ, ਧਰਮਿੰਦਰ ਰਮਰਾਏਪੁਰ, ਰਣਜੀਤ ਯੂਪੀ ਵਾਲਾ ਤੇ ਜੱਸੀ ਮਜਾਰੀ ਵਾਲਾ ਸਾਨੂੰ ਬੈਠੇ ਉਡੀਕਦੇ ਬੈਠੇ ਹੋਏ ਮਿਲੇ। ਬਾਕੀ ਛੱਬੀ ਮੁੰਡੇ ਉਹਨਾਂ ਤੋਂ ਵੀ ਦੋ ਤਿੰਨ ਕਿਲੋਮੀਟਰ ਅੱਗੇ ਚਲੇ ਗਏ ਸੀ। ਜਦੋਂ ਅਸੀਂ ਇਹਨਾਂ ਕੋਲ ਪਹੁੰਚੇ ਤਾਂ ਪਹਿਲਾਂ ਸਾਰੇ ਇੱਕ ਦੂਜੇ ਦੇ ਗਲ ਲੱਗ ਕੇ ਰੋਏ। ਅਸੀਂ ਜਜ਼ਬਾਤੀ ਹੋ ਕੇ ਇੱਕ ਦੂਸਰੇ ਨੂੰ ਕਹਿ ਰਹੇ ਸੀ ਕਿ ਅੱਗੇ ਤੋਂ ਅਸੀਂ ਇਕੱਠਿਆਂ ਨੇ ਹੀ ਰਹਿਣਾ ਹੈ। ਫਿਰ ਸਾਹ ਲੈਂਦੇ ਹੋਏ ਅਸੀਂ ਬੈਠ ਕੇ ਸੋਚਿਆ, ਹੁਣ ਕਿੱਧਰ ਨੂੰ ਚੱਲੀਏ। ਦੁਪਹਿਰ ਦੇ ਤਿੰਨ ਵੱਜ ਚੁੱਕੇ ਸੀ, ਧੁੱਪ ਕਹਿਰ ਦੀ ਸੀ ਤੇ ਅਸੀਂ ਛਾਵੇਂ ਬੈਠਣ ਨੂੰ ਤਰਸ ਰਹੇ ਸੀ। ਫਿਰ ਅਸੀਂ ਸਲਾਹ ਕੀਤੀ ਕਿ ਅਸ ਹੁਣ ਅਸੀਂ ਉਹਨਾਂ ਆਪਣੇ ਛੱਬੀ ਸਾਥੀਆਂ ਮਗਰ ਨਹੀਂ ਜਾਣਾ, ਉਹ ਸਾਡੇ ਤੋਂ ਬਹੁਤ ਦੂਰ ਚਲੇ ਗਏ ਹੋਣਗੇ। ਅਸੀਂ ਡੌਂਕਰ ਦੀ ਗੱਡੀ ਦੀਆਂ ਲੀਹਾਂ ਮਗਰ ਤੁਰ ਪਏ। ਇਸ ਤਰ੍ਹਾਂ ਉਹ ਛੱਬੀ ਮੁੰਡੇ ਭਾਵੇਂ ਦੂਸਰੀ ਸਾਈਡ 'ਤੇ ਚਲੇ ਗਏ ਸੀ, ਪਰ ਅਸੀਂ ਦੂਸਰੀ ਸਾਈਡ 'ਤੇ ਤੁਰ ਪਏ। ਜਦੋਂ ਅਸੀਂ ਥੋੜ੍ਹੀ ਦੂਰ ਗਏ ਤੇ ਕੁਲਵਿੰਦਰ ਭਾਜੀ ਦੀ ਹਾਲਤ ਬਹੁਤ ਖਰਾਬ ਹੋ ਗਈ। ਉਹ ਇਕੱਲੇ ਨਹੀਂ ਸੀ ਤੁਰ ਸਕਦੇ, ਜਿਸ ਕਾਰਨ ਇੱਕ ਸਾਈਡ ਤੋਂ ਮੋਢੇ 'ਤੇ ਜਸਵੀਰ ਟਿੱਬੇ ਨੇ ਸਹਾਰਾ ਦਿੱਤਾ ਸੀ ਤੇ ਦੂਸਰੀ ਸਾਈਡ 'ਤੇ ਸਤਨਾਮ ਐਮਾ ਆਲੋਵਾਲ ਉਹਨਾਂ ਨੂੰ ਮੋਢਿਆਂ ਨਾਲ ਸਹਾਰਾ ਦੇ ਕੇ ਤੋਰਦੇ ਰਹੇ। ਥੋੜ੍ਹੇ ਚਿਰ ਬਾਅਦ ਸਾਨੂੰ ਦੂਰ ਇੱਕ ਕਿੱਕਰ ਦਿਸੀ। ਸਾਨੂੰ ਬਹੁਤ ਖੁਸ਼ੀ ਹੋਈ ਕਿ ਅਸੀਂ ਛਾਵੇਂ ਬੈਠਾਂਗੇ। ਕਿੱਕਰ ਸਾਡੇ ਤੋਂ ਦੋ ਤਿੰਨ ਕਿਲੋਮੀਟਰ ਦੂਰ ਸੀ। ਉਹ ਕਿੱਕਰ ਵੀ ਪਰਮਾਤਮਾ ਦੀ ਦੇਣ ਜਾਪਦੀ ਸੀ, ਕਿਉਂਕਿ ਰੇਤ ਵਿੱਚ ਤਾਂ ਕੋਈ ਦਰਖਤ ਨਹੀਂ ਹੁੰਦਾ। ਅਸੀਂ ਤਿੰਨ ਵਜੇ ਉਸ ਕਿੱਕਰ ਵੱਲ ਤੁਰੇ ਤੇ ਸਾਢੇ ਪੰਜ ਵਜੇ ਸ਼ਾਮ ਨੂੰ ਕਿੱਕਰ ਦੇ ਕੋਲ ਜਾ ਪਹੁੰਚੇ। ਜਦੋਂ ਅਸੀਂ ਮਰਦੇ ਟੁੱਟਦੇ ਉਸ ਕਿੱਕਰ ਦੇ ਦਰਖਤ ਹੇਠ ਪਹੁੰਚੇ ਤਾਂ ਕਿੱਕਰ ਸਿਰਫ ਨਾਂ ਦੀ ਹੀ ਕਿੱਕਰ ਸੀ। ਉਸ ਦੀ ਛਾਂ ਬਹੁਤ ਥੋੜ੍ਹੀ ਸੀ ਤੇ ਉਸ ਕਿੱਕਰ ਦੇ ਥਾਂ ਛਾਂ ਥੱਲੇ ਇੱਕ ਬਹੁਤ ਵੱਡਾ ਊਠ ਮਰਿਆ ਪਿਆ ਸੀ। ਜਦੋਂ ਅਸੀਂ ਮਰੇ ਹੋਏ ਊਠ ਨੂੰ ਵੇਖਿਆ ਤਾਂ ਸਾਨੂੰ ਆਪਣੀ ਮੌਤ ਵੀ ਸਾਫ਼ ਦਿਖਾਈ ਦੇਣ ਲੱਗੀ, ਕਿਉਂਕਿ ਅਸੀਂ ਪੜ੍ਹਿਆ ਸੀ ਕਿ ਊਠ ਪਾਣੀ ਤੋਂ ਬਿਨਾਂ ਪੰਦਰਾਂ ਦਿਨ ਕੱਢ ਸਕਦਾ ਹੈ, ਪਰ ਇੱਥੇ ਤਾਂ ਊਠ ਵੀ ਕਿੱਕਰ ਥੱਲੇ ਮਰਿਆ ਪਿਆ ਸੀ। ਅਸੀਂ ਫਿਰ ਸਾਰੇ ਉਸ ਊਠ ਵੱਲ ਵੇਖ ਕੇ ਰੋਣ ਲੱਗ ਪਏ। ਅਸੀਂ ਇੱਕ ਪਾਸੇ ਪਾਣੀ ਤੋਂ ਬਿਨਾਂ ਮਰੇ ਊਠ ਵੱਲ ਵੇਖਦੇ ਤੇ ਫਿਰ ਆਪਣੇ ਕੋਲ ਬਚੇ ਥੋੜ੍ਹੇ ਜਿਹੇ ਪਾਣੀ ਵੱਲ। ਸਾਡੇ ਕੋਲ ਤਾਂ ਪਾਣੀ ਦੀ ਅੱਧੀ ਬੋਤਲ ਰਹਿ ਗਈ ਸੀ। ਅਸੀਂ ਫਿਰ ਧੁੱਪ ਵਿੱਚ ਹੀ ਲੰਮੇ ਪੈ ਗਏ। ਸਾਨੂੰ ਹੁਣ ਨੀਂਦ ਵੀ ਨਹੀਂ ਤੇ ਚੈਨ ਵੀ ਨਹੀਂ ਸੀ ਆਉਂਦਾ। ਦਸ ਪੰਦਰਾਂ ਮਿੰਟ ਬਾਅਦ ਅਸੀਂ ਸਾਰਿਆਂ ਨੇ ਫਿਰ ਇਹ ਸਲਾਹ ਕੀਤੀ ਕਿ ਹੁਣ ਕੀ ਕੀਤਾ ਜਾਵੇ। ਅਸੀਂ ਗਿਆਰਾਂ ਜਣੇ ਭੁੱਖੇ ਤੇ ਪਿਆਸੇ ਇੰਨੇ ਸੀ ਕਿ ਉਸੇ ਟਾਈਮ ਇੱਕ ਇੱਕ ਬੰਦਾ ਪੰਜ ਪੰਜ ਬੋਤਲਾਂ ਪਾਣੀ ਪੀ ਸਕਦਾ ਸੀ, ਪਰ ਪਾਣੀ ਬਹੁਤ ਘੱਟ ਹੋਣ ਕਰਕੇ ਅਸੀਂ ਦੋ ਦਿਨ ਤੋਂ ਬੋਤਲ ਦਾ ਇੱਕ ਇੱਕ ਢੱਕਣ ਪਾਣੀ ਪੀ ਕੇ ਗੁਜ਼ਾਰਾ ਕਰ ਰਹੇ ਸੀ। ਸਾਡੇ ਚੋਂ ਇੱਕ ਜਣਾ ਲੰਮਾ ਪੈ ਜਾਂਦਾ ਸੀ ਤੇ ਦੂਸਰਾ ਬੋਤਲ ਨਾਲ ਢੱਕਣ 'ਚ ਪਾਣੀ ਪਾ ਕੇ ਉਸ ਦੇ ਮੂੰਹ 'ਚ ਪਾਉਂਦਾ ਤੇ ਪੀਣ ਵਾਲਾ ਢੱਕਣ ਨੂੰ ਫੜ ਕੇ ਪਾਣੀ ਪੀ ਕੇ ਫਿਰ ਜੀਭ ਨਾਲ ਚੱਟਦਾ। ਅਸੀਂ ਕਦੇ ਅੱਧੀ ਬੋਤਲ ਵੱਲ ਵੇਖਦੇ ਸੀ ਤੇ ਕਦੇ ਇੱਕ ਦੂਜੇ ਵੱਲ। ਸਾਡੇ ਮੂੰਹ ਸੁੱਕੇ ਪਏ ਸੀ ਤੇ ਅੱਖਾਂ ਕਾਲੀਆਂ ਹੋਈਆਂ ਪਈਆਂ ਸੀ। ਇੱਕ ਦੂਸਰੇ ਦੀ ਸ਼ਕਲ ਵੇਖ ਕੇ ਡਰ ਲੱਗਦਾ ਸੀ। ਫਿਰ ਵੀ ਸੱਚੇ ਪਾਤਸ਼ਾਹ ਨੇ ਸਾਡੇ 'ਚ ਸਾਰਿਆਂ ਵਿੱਚ ਸਬਰ, ਸੰਤੋਖ ਤੇ ਹਿੰਮਤ ਬਖਸ਼ੀ ਸੀ, ਕਿਉਂਕਿ ਇਸ ਟਾਈਮ ਪਰਮਾਤਮਾ ਦੇ ਨਾਂ ਨਾਲ ਮਿਲ ਰਹੀ ਹਿੰਮਤ ਹੀ ਸਾਡਾ ਆਸਰਾ ਸੀ।
ਅਸੀਂ ਨਿਤਨੇਮ ਦਾ ਪਾਠ ਜ਼ਰੂਰ ਕਰਦੇ ਸੀ, ਜਿਸ ਕਰਕੇ ਸੱਚੇ ਪਾਤਸ਼ਾਹ ਨੇ ਸਾਡੇ 'ਤੇ ਕਿਰਪਾ ਕੀਤੀ। ਅਖੀਰ ਜਸਵੀਰ ਟਿੱਬਾ ਵੀਰ ਕਹਿੰਦਾ, ਵੀਰ ਜੀ, ਮੈਂ ਬਾਰਡਰ ਤੋਂ ਪਾਣੀ ਲੈਣ ਚੱਲਿਆ, ਭਾਵੇਂ ਮੇਰੀ ਮੌਤ ਹੋ ਜਾਵੇ, ਪਰ ਮੇਰੇ ਨਾਲ ਇੱਕ ਵੀਰ ਹੋਰ ਭੇਜ ਦਿਓ। ਥੋੜ੍ਹੇ ਚਿਰ ਬਾਅਦ ਜੱਸੀ ਮਜਾਰੀ ਬਲਾਚੌਰ ਨੇ ਕਿਹਾ, ਅਸੀਂ ਮੋਰਾਕੋ ਬਾਰਡਰ 'ਤੇ ਪਾਣੀ ਲੈਣ ਜਾਂਦੇ ਹਾਂ, ਸਾਨੂੰ ਖਾਲੀ ਬੋਤਲਾਂ ਦੇ ਦਿਓ। ਅਸੀਂ ਗਿਆਰਾਂ ਜਣਿਆਂ ਨੇ ਦਸ ਖਾਲੀ ਬੋਤਲਾਂ ਦੇ ਦਿੱਤੀਆਂ ਅਤੇ ਜਿਹੜੀ ਪਾਣੀ ਦੀ ਅੱਧੀ ਬੋਤਲ ਸੀ ਅਤੇ ਉਸ ਵਿੱਚ ਥੋੜ੍ਹਾ ਜਿਹਾ ਪਾਣੀ ਸੀ, ਉਹ ਵੀ ਦੇ ਦਿੱਤੀ। ਜਸਵੀਰ ਅਤੇ ਜੱਸੀ ਜਦੋਂ ਤੁਰਨ ਲੱਗੇ, ਸਾਨੂੰ ਸਾਰਿਆਂ ਨੂੰ ਗਲ ਲੱਗ ਕੇ ਮਿਲੇ। ਰੋਂਦੇ ਰੋਂਦੇ ਉਹ ਕਹਿ ਰਹੇ ਸੀ, ਵੀਰ ਜੀ, ਜਾਂ ਅਸੀਂ ਪਾਣੀ ਲੈ ਕੇ ਆਵਾਂਗੇ ਜਾਂ ਮਰ ਜਾਵਾਂਗੇ।